ਹਰ ਹਿੱਸੇ 'ਚ ਮੈਨੂੰ ਇੱਕ ਮਨ ਕਰ ਦੋ, ਇੱਕ ਮਨ ਕਰ ਦੋ।
ਹਰ ਹਿੱਸੇ 'ਚ ਇੱਕ ਮਨ ਕਰ ਦੋ, ਇੱਕ ਮਨ ਕਰ ਦੋ।
ਬੋਲੋ, ਬੋਲੋ, ਬੋਲੋ। ਪਰਮੇਸ਼ਵਰ, ਅੱਜ ਤੋਂ ਮੈਨੂੰ ਇੱਕ ਮਨ ਕਰ ਦੋ।
ਪਰਮੇਸ਼ਰ, ਅੱਜ ਤੋਂ ਮੈਨੂੰ ਇੱਕ ਮਨ ਕਰ ਦੋ।
ਬੋਲੋ, ਬੋਲੋ, ਬੋਲੋ। ਦਸ ਵਾਰੀ ਬੋਲਦੇ ਜਾਓ, ਬੋਲਦੇ ਜਾਓ। ਆਪਣੇ ਹੱਥਾਂ ਨੂੰ ਉਠਾ ਕੇ ਉੱਚੀ ਚਿੱਲਾ ਕੇ, ਜਿਵੇਂ ਤਿਮਈ ਦਾ ਪੁੱਤਰ ਬਰਤਮਈ ਅੰਨਾ ਮੰਗਤਾ, ਉਹ
ਪਰਮੇਸ਼ਰ, ਅੱਜ ਤੋਂ ਇੱਕ ਮਨ ਕਰ ਦੋ। ਪਰਮੇਸ਼ਰ,
ਦਾਸੀ ਦੇ ਨਾਲ ਇੱਕ ਮਨ
ਚਿੱਲਾਇਆ ਕਿ ਪਰਮੇਸ਼ਰ ਮੇਰੇ ਤੇ ਦਇਆ ਕਰ ਦੋ।
ਪਰਮੇਸ਼ਰ ਮੇਰੇ ਤੇ ਦਇਆ।
ਅੰਨਾ ਮੰਗਤਾ ਕਿਵੇਂ ਬੋਲਿਆ, ਉਵੇਂ ਬੋਲੋ ਅੱਜ।
ਇੱਕ ਮਨ
ਪਰਮੇਸ਼ਵਰ, ਅੱਜ
ਪਰਮੇਸ਼ਰ, ਅੱਜ
ਮੈਂ ਤੇਰੇ ਦਾਸ ਦਾਸੀ ਦੇ ਨਾਲ ਇੱਕ ਜੁੱਟ ਹਾਂ, ਇੱਕ ਮਨ ਹਾਂ, ਤੁਸੀਂ ਮੇਰੇ ਅੰਦਰ ਨਿਵਾਸ ਕਰੋ ਪਰਮੇਸ਼ਰ।
ਦਾਸ ਦਾਸੀ ਦੇ ਨਾਲ ਇੱਕ ਮਨ ਮੈਂ ਤੁਹਾਡੇ ਨਾਲ, ਤੁਹਾਡੇ ਦਾਸ ਦਾਸੀ ਦੇ ਨਾਲ
ਮੈਂ ਤੁਹਾਡੇ ਨਾਲ, ਤੁਹਾਡੇ ਦਾਸ ਦਾਸੀ ਦੇ ਨਾਲ
ਇੱਕ ਮਨ,
ਇੱਕ ਮਨ
ਇੱਕ ਮਨ ਹਾਂ, ਇੱਕ ਜੁੱਟ ਹਾਂ ਪਰਮੇਸ਼ਰ, ਤੁਸੀਂ ਮੇਰੇ ਅੰਦਰ ਨਿਵਾਸ ਕਰੋ ਪਰਮੇਸ਼ਰ।
ਇੱਕ ਜੁੱਟ
ਮੈਂ ਤੁਹਾਡੇ ਨਾਲ ਹਾਂ, ਤੁਹਾਡੇ ਦਾਸ ਦਾਸੀ ਦੇ ਨਾਲ
ਚੁੱਕੋ, ਚੁੱਕੋ ਸਭ ਜਣ ਆਪਣੇ ਹੱਥਾਂ ਨੂੰ।
ਇੱਕ ਜੁੱਟ ਹਾਂ ਪਰਮੇਸ਼ਰ, ਤੁਸੀਂ ਮੇਰੇ ਅੰਦਰ ਨਿਵਾਸ ਕਰੋ ਪਰਮੇਸ਼ਰ।
ਚੁੱਕੋ, ਚੁੱਕੋ, ਚੁੱਕੋ।
ਤੁਹਾਡੇ ਦਾਸ ਦਾਸੀ ਦੇ ਨਾਲ ਇੱਕ ਮਨ ਪਰਮੇਸ਼ਰ।
ਪਰਮੇਸ਼ਰ, ਮੈਂ ਤੁਹਾਡੇ ਨਾਲ ਤੇ ਤੁਹਾਡੇ ਦਾਸ ਇੱਕ ਮਨ ਹਾਂ।
ਯੈਸ। ਮੇਰੇ ਪਰਮੇਸ਼ਵਰ, ਪ੍ਰਭੂ ਯਿਸੂ ਮੇਰੇ ਪਿਤਾ, ਜਿਹੜੇ ਬੋਲ ਰਹੇ ਆ ਇੱਕ ਮਨ ਸੀ
ਇੱਕ ਮਨ
ਤੇ ਤੁਹਾਡੇ ਦਾਸ ਇੱਕ
ਤੇਰੇ ਨਾਲ ਤੇ ਤੇਰੇ ਦਾਸ ਦੇ ਨਾਲ। ਅੱਜ ਤੇਰੇ ਸਵਰਗਦੂਤ ਜਿਹੜੇ ਤੇਰੇ ਸਿੰਘਾਸਨ ਦੇ ਚਾਰੋਂ ਓਰ ਖੜੇ ਰਹਿੰਦੇ ਆ, ਅੱਜ ਸਵਰਗਦੂਤ ਇਹਨਾਂ ਦੇ ਘਰ ਚ ਉਤਰਨ।
ਇੱਕ ਜੁੱਟ ਹਾਂ।
ਅੱਜ ਉਸ ਲਹੂ ਔਰ ਬਦਨ ਦੇ ਦੁਆਰਾ ਤੂੰ ਮੇਰੇ ਲੋਕਾਂ 'ਚ ਪ੍ਰਵੇਸ਼ ਕਰ। ਮੇਰੇ ਪਰਮੇਸ਼ਵਰ, ਇਹਨਾਂ 'ਚ ਨਿਵਾਸ ਕਰ, ਇਹਨਾਂ 'ਚ ਨਿਵਾਸ ਕਰ। ਆਨਲਾਈਨ ਦੇਖਣ ਵਾਲਿਆਂ ਦੇ ਘਰਾਂ 'ਚ ਨਿਵਾਸ ਕਰ। ਔਰ ਮੇਰੇ ਪਰਿਵਾਰ ਜਿਹੜੇ U K, Canada, America, Dubai, England, German, Italy, ਉਹ ਜਿੱਥੇ ਜਿੱਥੇ ਵੀ ਹੈ, ਅੱਜ ਉਹਨਾਂ 'ਚ ਨਿਵਾਸ ਕਰ। ਜਿਹੜੇ ਮਿਸ਼ਨ ਦੇ ਹਿੱਸੇਦਾਰ ਆ, ਉਹਨਾਂ 'ਚ ਨਿਵਾਸ ਕਰ ਮੇਰੇ ਪਰਮੇਸ਼ਵਰ। ਮੇਰੇ ਪਰਮੇਸ਼ਵਰ, ਤੂੰ ਨਿਵਾਸ ਕਰ ਮੇਰੇ ਲੋਕਾਂ, ਜਿਨ੍ਹਾਂ ਦੇ ਹੱਥ ਉੱਚੇ ਮੇਰੇ ਸੱਜੇ ਖੱਬੇ ਜਿੱਥੇ ਵੀ ਪਰਮੇਸ਼ਵਰ ਇਹ ਸੇਵਾ ਕਰ ਰਹੇ ਹੈ, ਇਹਨਾਂ 'ਚ ਨਿਵਾਸ ਕਰ। ਪਰਮੇਸ਼ਵਰ, ਇਹਨਾਂ 'ਚ ਨਿਵਾਸ ਕਰ। ਪਰਮੇਸ਼ਵਰ, ਇਹਨਾਂ 'ਚ ਨਿਵਾਸ ਕਰ। ਪਰਮੇਸ਼ਵਰ, ਇਹਨਾਂ 'ਚ ਨਿਵਾਸ ਕਰ, ਇਹਨਾਂ 'ਚ ਨਿਵਾਸ ਕਰ, ਇਹਨਾਂ ਦੇ ਗਰਭ 'ਚ ਨਿਵਾਸ ਕਰ। ਪਰਮੇਸ਼ਵਰ, ਇਹਨਾਂ ਦੀ ਕਿਡਨੀਆਂ 'ਚ ਨਿਵਾਸ ਕਰ। ਮੇਰੇ ਪ੍ਰਭੂ, ਇਹਨਾਂ ਦੇ ਦਿਲ ਦਿਮਾਗ 'ਚ ਨਿਵਾਸ ਕਰ, ਇਹਨਾਂ ਦੇ ਪੈਸੇ 'ਚ ਨਿਵਾਸ ਕਰ। ਇਹਨਾਂ ਨੂੰ ਕਰਜ਼ਿਆਂ 'ਚੋਂ ਬਾਹਰ ਕੱਢ ਪਰਮੇਸ਼ਵਰ, ਇਹਨਾਂ ਨੂੰ ਬਿਮਾਰੀਆਂ 'ਚੋਂ ਬਾਹਰ ਕੱਢ, ਇਹਨਾਂ ਨੂੰ ਚਿੱਕੜ 'ਚੋਂ ਬਾਹਰ ਕੱਢ, ਇਹਨਾਂ ਦੇ ਬੱਚਿਆਂ ਨੂੰ ਪਾਪਾਂ 'ਚੋਂ ਬਾਹਰ ਕੱਢ, ਇਹਨਾਂ ਦੇ ਪਤੀ ਨੂੰ ਨਸ਼ਿਆਂ 'ਚੋਂ ਬਾਹਰ ਕੱਢ।
ਇਹਨਾਂ ਦੀ ਪਤਨੀ ਨੂੰ ਬਾਹਰ ਕੱਢ ਮੇਰੇ ਪਰਮੇਸ਼ਵਰ। ਉਸ ਗੰਦਗੀ ਚੋਂ ਅੱਜ ਬਾਹਰ ਆ ਜਾਣ ਪ੍ਰਭੂ, ਉਸ ਬਿਮਾਰੀ ਦੇ ਬਿਸਤਰ ਚੋਂ ਇਹਨਾਂ ਨੂੰ ਬਾਹਰ ਕੱਢ ਪਰਮੇਸ਼ਵਰ, ਇਹਨਾਂ ਨੂੰ ਝੂਠ ਚੋਂ ਬਾਹਰ ਕੱਢ ਪਰਮੇਸ਼ਵਰ, ਇਹਨਾਂ ਨੂੰ ਗੰਦਾ ਵੇਖਣ ਵਾਲੀ ਦੁਸ਼ਟ ਆਤਮਾ ਚੋਂ ਬਾਹਰ ਕੱਢ ਪਰਮੇਸ਼ਵਰ, ਇਹਨਾਂ ਨੂੰ ਨਫ਼ਰਤ ਕਰਾਉਣ ਵਾਲੀ ਦੁਸ਼ਟ ਆਤਮਾ ਚੋਂ ਬਾਹਰ ਕੱਢ ਪਰਮੇਸ਼ਵਰ। ਪਰਮੇਸ਼ਵਰ, ਮੇਰੇ ਪਰਮੇਸ਼ਵਰ, ਅੱਜ ਇਹਨਾਂ ਚ ਨਿਵਾਸ ਕਰ, ਨਿਵਾਸ ਕਰ ਮੇਰੇ ਪਰਮੇਸ਼ਵਰ, ਨਿਵਾਸ ਕਰ ਮੇਰੇ ਪਰਮੇਸ਼ਵਰ, ਇਹਨਾਂ ਦੀਆਂ ਅੱਖਾਂ 'ਚ ਨਿਵਾਸ ਕਰ ਮੇਰੇ ਪਰਮੇਸ਼ਵਰ। ਜਦੋਂ ਤੁਸੀਂ ਨਿਵਾਸ ਕਰਦੇ ਆ ਤੇ ਜਿਹੜੇ ਵਰਦਾਨ ਤੁਹਾਡੇ ਕੋਲ ਸੀ, ਜੋ ਕੋਈ ਤੁਸੀਂ ਕਰਦੇ ਰਹੇ ਆ, ਉਹ ਸਾਰੇ ਵਰਦਾਨ ਇਹਨਾਂ ਦੇ ਅੰਦਰ ਹੋਣ ਔਰ ਇਹ ਤੇਰੇ ਮਿਸ਼ਨ ਨੂੰ ਪੂਰਾ ਕਰਨ। ਜਦੋਂ ਸੱਦਾ ਪੱਤਰ ਦੇਣ ਜਾਣ ਤੇ ਜਿੰਨੂੰ ਸੱਦਾ ਪੱਤਰ ਦੇਣ, ਅਗਰ ਉਹਦੇ ਚ ਦੁਸ਼ਟ ਆਤਮਾ ਹੋਵੇ, ਉਹਦੇ ਘਰ ਚ ਹੋਵੇ, ਉਹ ਚੀਖੇ ਚਿੱਲਾਵੇ ਮੇਰੇ ਪਰਮੇਸ਼ਵਰ। ਪਰਮੇਸ਼ਵਰ, ਇਹਨਾਂ ਦੇ ਘਰਾਂ 'ਚ ਸਵਰਗਦੂਤ ਉਤਰਨ, ਜਿਹੜੇ ਦੋ ਸੌ ਪਰਿਵਾਰ 'ਚ ਸ਼ਾਮਿਲ ਆ ਉਹਨਾਂ 'ਚ ਨਿਵਾਸ ਕਰ। ਉਹ ਜਿਹੜੇ ਤੇਰੇ ਹਿੱਸੇਦਾਰ ਆ, ਤੇਰੇ ਮਿਸ਼ਨ ਨੂੰ ਪੂਰਾ ਕਰ ਰਹੇ ਆ, ਆਪਣੀਆਂ ਭੇਟਾਂ ਨਜ਼ਰਾਨੇ, ਆਪਣੇ ਦਸਵੰਧ ਤੇਰੇ ਮੋਦੀ ਖਾਨੇ 'ਚ ਲਿਆਉਂਦੇ ਆ, ਆਪਣੇ ਲੰਗਰ, ਉਹ ਆਪਣਾ ਸਰੀਰ ਤੈਨੂੰ ਦਿੰਦੇ ਆ, ਵਰਤਾਉਂਦੇ, ਬਣਾਉਂਦੇ ਆ, ਲੋਕਾਂ ਨੂੰ ਬਿਠਾਉਂਦੇ ਆ, ਤੂੰ ਇਹਨਾਂ 'ਚ ਵਾਸ ਕਰ, ਇਹਨਾਂ 'ਚ ਨਿਵਾਸ ਕਰ, ਗਵਾਹੀਆਂ ਦੇਣ ਵਾਲਿਆਂ 'ਚ ਨਿਵਾਸ ਕਰ ਮੇਰੇ ਪਰਮੇਸ਼ਰ, ਬੋਲਣ ਵਾਲਿਆਂ 'ਚ ਨਿਵਾਸ ਕਰ ਮੇਰੇ ਖੁਦਾਵੰਦ। ਜਿਨ੍ਹਾਂ ਨੇ ਅੱਜ ਇਕਰਾਰ ਕੀਤਾ ਹੈ, ਜਿਨ੍ਹਾਂ ਨੇ ਫੈਸਲਾ ਕੀਤਾ, ਤੂੰ ਨਿਵਾਸ ਕਰ ਮੇਰੇ ਪਰਮੇਸ਼ਵਰ। ਮੇਰੇ ਪ੍ਰਭੂ, ਤੁਸੀਂ ਕਿਹਾ ਮੇਰਾ ਨਾਮ ਲੈ ਕੇ ਜੋ ਧਰਤੀ ਤੇ ਬੰਨ੍ਹ ਦਊਂਗਾ, ਸਵਰਗ 'ਚ ਬੰਨ੍ਹ ਦਿੱਤਾ ਜਾਏਗਾ। ਇਹਨਾਂ ਦੇ ਸਾਰੇ ਗੁਨਾਹ ਸਦਾ ਲਈ ਮਾਫ ਕਰ ਦਿੱਤੇ ਜਾਣ, ਕਿਉਂਕਿ ਪਰਮੇਸ਼ਵਰ ਤੂੰ ਇੱਕੋ ਵਾਰ ਸਾਡਾ ਨਿਸਤਾਰਾ ਕੀਤਾ ਹੈ, ਸਦਾ ਦਾ ਛੁਟਕਾਰਾ ਕੀਤਾ ਹੈ। ਮੇਰੇ ਪਰਮੇਸ਼ਵਰ, ਅੱਜ ਇਹਨਾਂ 'ਚ ਨਿਵਾਸ ਕਰ ਖੁਦਾਵੰਦ। ਤੇਰੀ ਦਇਆ ਮੇਰੇ ਸਭ ਪਰਿਵਾਰਾਂ ਤੇ, ਇਹਨਾਂ ਦੇ ਬੱਚਿਆਂ, ਬਜ਼ੁਰਗਾਂ, ਘਰਾਂ, ਮਾਲ ਡੰਗਰ ਪਸ਼ੂਆਂ ਦੇ, ਅਗਰ ਇਹਨਾਂ ਦੇ ਘਰ 'ਚ ਕੋਈ ਪਰਦੇਸੀ ਵੀ ਕੰਮ ਕਰਦਾ ਹੈ, ਉਹਦੇ ਤੇ ਵੀ ਤੇਰੀ ਦਇਆ ਸਦਾ ਹੁੰਦੀ ਰਹੇ। ਇਹ ਵਾਧੇ ਜਾਣ ਮੇਰੇ ਪਰਮੇਸ਼ਵਰ, ਤੇਰਾ ਨਿਵਾਸ ਇਹਨਾਂ 'ਚ ਸਦਾ ਰਵੇ, ਇਹਨਾਂ ਦੇ ਘਰਾਂ 'ਚ ਰਵੇ ਪਰਮੇਸ਼ਵਰ। ਇਹ ਸਦਾ ਇੱਕ ਮਨ ਰਹਿਣ, ਤੇਰੀ ਮਹਾ ਸਾਮਰਥ 'ਚ ਭਰੇ ਰਹਿਣ ਪਰਮੇਸ਼ਵਰ। ਪ੍ਰਭੂ ਯਿਸੂ ਜੀ ਦੇ ਨਾਮ ਵਿੱਚ ਮੰਗਦੇ ਹਾਂ। ਤਾਰੀਫ ਕਰੋ ਸਭ ਜਨ ਜ਼ੋਰਦਾਰ ਤਾਲੀਆਂ ਦੇ ਨਾਲ, ਜ਼ੋਰਦਾਰ ਜ਼ੋਰਦਾਰ।
ਆਇਆ ਮਹਾਭਿਸ਼ੇਕ, ਆਇਆ ਮਹਾਭਿਸ਼ੇਕ, ਆਇਆ ਮਹਾਭਿਸ਼ੇਕ, ਆਇਆ ਮਹਾਅਭਿਸ਼ੇਕ, ਮਹਾਅਭਿਸ਼ੇਕ ਆਇਆ, ਮਹਾਅਭਿਸ਼ੇਕ, ਮਹਾਅਭਿਸ਼ੇਕ ਆਇਆ, ਮਹਾਅਭਿਸ਼ੇਕ, ਮਹਾਅਭਿਸ਼ੇਕ ਆਇਆ, ਮਹਾਅਭਿਸ਼ੇਕ, ਮਹਾਅਭਿਸ਼ੇਕ ਆਇਆ, ਮਹਾਅਭਿਸ਼ੇਕ, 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 ਮਹਾਅਭਿਸ਼ੇਕ ਆ ਗਿਆ, ਮਹਾਅਭਿਸ਼ੇਕ, ਮਹਾਅਭਿਸ਼ੇਕ।
ਚੁੱਕੋ ਚੁੱਕੋ ਆਪਣੇ ਹੱਥਾਂ ਨੂੰ, ਬੈਠੇ ਰਹੋ ਆਪਣੇ ਸਥਾਨ ਤੇ, ਕੋਈ ਉੱਠਣ ਦੀ ਕੋਸ਼ਿਸ਼ ਨਾ ਕਰਿਓ। ਮੈਂ ਤੁਹਾਨੂੰ ਦੱਸਿਆ ਇੱਕ ਟਾਈਮ ਹੈ ਜਦੋਂ ਤੁਸੀਂ ਉੱਠ ਕੇ ਜਾਣਾ, ਜਦੋਂ ਤੁਸੀਂ ਇੱਧਰ ਉੱਧਰ ਦੇਖਣਾ, ਬੈਠਣਾ ਇੱਧਰ ਉੱਧਰ, ਪਰ ਜਿਹੜਾ ਟਾਈਮ ਹੁਣ ਚੱਲ ਰਿਹਾ, ਅਗਰ ਇੱਕ ਮਨ ਆ ਤੇ ਫਿਰ ਬੈਠੇ ਰਹੋਗੇ ਆਰਾਮ ਦੇ ਨਾਲ। ਪਾਣੀ ਵਾਲੀਆਂ ਟੀਮਾਂ ਖੁਦ ਸੇਵਾ ਕਰਨਗੀਆਂ ਵਿੱਚ ਆ ਕੇ ਤੁਹਾਡੇ। ਚੁੱਕੋ ਚੁੱਕੋ ਸਭ ਜਣ ਆਪਣੇ ਹੱਥਾਂ ਨੂੰ। ਸੁਣੋ, ਜਦੋਂ ਇੱਕ ਮਨ ਹੁੰਦੇ ਆ, ਬੈਠ ਜਾਓ ਧਿਆਨ ਨਾਲ। ਇਹ ਟਾਈਮ ਉਹ ਆ ਜਿਹਦੇ 'ਚ ਹੁਣ ਆਪਰੇਸ਼ਨ ਹੋਣੇ ਆ। ਕੀ ਹੋਣੇ ਆ ਹੁਣ? ਆਪਰੇਸ਼ਨ ਹੋਣੇ ਆ। ਹੁਣ ਤੁਸੀਂ ਤਿਆਰ ਹੋ ਚੁੱਕੇ ਆ ਉਸ ਆਪਰੇਸ਼ਨ ਦੇ ਲਈ। ਕਿਹੜਾ? ਜਿਹੜਾ ਸਵਰਗਦੂਤਾਂ ਨੇ ਕਰਨਾ, ਤੁਹਾਡੇ ਗਰਭ ਦਾ, ਤੁਹਾਡੇ ਦਿਲ ਦਿਮਾਗ ਦਾ, ਤੁਹਾਡੇ ਸਰੀਰ ਦਾ।
ਆਮੀਨ।
ਤੇ ਹਿੱਲਿਓ ਨਾ, ਅੱਜ ਉਹ ਸੁਣਨਾ ਤੁਸੀਂ, ਇਹ ਇੱਕ ਮਨ ਦਾ ਨਤੀਜਾ ਹੀ ਹੈ।
ਯੈਸ।
ਕੀ ਹੈ?
ਇੱਕ ਮਨ ਦਾ ਨਤੀਜਾ।
ਇੱਕ ਮਨ ਦਾ ਨਤੀਜਾ।
ਨਤੀਜਾ।
ਕੀ ਨਤੀਜਾ ਇੱਕ ਮਨ ਦਾ? ਸੁਣੋ ਇਸ ਬੇਟੀ ਦੇ ਕੋਲੋਂ। ਸਭ ਤੋਂ ਪਹਿਲਾਂ ਪਹਿਲਾਂ ਸੁਣਾ ਵੇਖਾਂਗੇ ਕਿ ਜਿਹੜੀ ਗਵਾਹੀ ਹੈ ਦੇਣ ਆਈ ਹੈ ਬੀਬੀ, ਇੱਕ ਮਨ ਦਾ ਨਤੀਜਾ ਪਹਿਲਾਂ ਲਾਈਵ ਸੁਣੋ। ਸੁਣੋ ਸੁਣੋ, ਕਿੰਨੂੰ ਕਿੰਨੂੰ ਯਾਦ ਹੈ ਕਿ ਆਪਾਂ ਬੇਬੀ ਬਲੇਸਿੰਗ ਵਾਲੀ ਸਭਾ ਕੀਤੀ ਹੈ? ਕਿਹੜੀ ਤਰੀਕ ਨੂੰ? ਛੇ ਅਗਸਤ ਤੋਂ ਬੇਬੀ ਵਾਲਿਆਂ ਨੂੰ ਯਾਦ ਆ। ਛੇ ਅਗਸਤ ਵਾਲੀ ਰਾਤ ਜਦੋਂ ਮੈਂ ਪ੍ਰੇਅਰ ਕਰ ਰਿਹਾ ਸੀਗਾ ਸਭ ਲੋਕਾਂ ਦੇ ਉੱਤੇ ਜਿਨ੍ਹਾਂ ਦੇ ਕੋਲ ਬੇਬੀ ਨਹੀਂ ਆ, ਤੇ ਪਰਮੇਸ਼ਰ ਨੇ ਮੈਨੂੰ ਬੋਲਿਆ, ਕਮਾਂਡ ਕਰ, ਬੇਬੀ ਇੰਪਾਰਟ ਕਰ, ਮੈਂ ਹੁਣੇ ਕਈਆਂ ਦੇ ਗਰਭ 'ਚ ਬੱਚੇ ਦੇਣ ਜਾ ਰਿਹਾ। ਔਰ ਜਿਹੜੇ ਤਾਂ ਤਿਆਰ ਸੀ, ਜਿਵੇਂ ਹੁਣ ਕਈ ਹੁਣ ਮੌਕਾ ਆਉਣ ਲੱਗਾ ਤੇ ਇਹਨਾਂ ਨੂੰ ਸੁਸੂ ਆ ਜਾਣਾ, ਜਿਹੜੇ ਤਾਂ ਤਿਆਰ ਸੀ, ਓਏ ਉਹਨਾਂ ਦਸ ਲਾੜੀਆਂ ਦਾ ਜ਼ਰੂਰ ਧਿਆਨ ਕਰਿਆ ਕਰੋ। ਉਹ ਓਨਾ ਚਿਰ ਤੇ ਜਾਗਦੀਆਂ ਰਹੀਆਂ ਜਦੋਂ ਲਾੜਾ ਨਹੀਂ ਆਇਆ, ਤੇ ਜਦੋਂ ਲਾੜਾ ਆਉਣ ਵਾਲਾ ਸੀ ਉਦੋਂ ਕੀ ਹੋਇਆ? ਉਦੋਂ ਉਦੋਂ ਕੀ ਹੋਇਆ? ਉਦੋਂ ਕੀ ਹੋਇਆ? ਸੁੱਤੇ ਤੋਂ ਭਾਵ ਕਿ ਅਲਗਰਜ਼ੀ ਕਰ ਲਈ। ਕੀ ਕਰ ਲਈ? ਕੇਸਲ ਮਾਰ ਲਈ ਕਿ ਚਲੋ ਕੋਈ ਨਹੀਂ, ਜਦੋਂ ਆਇਆ ਦੂਜਿਆਂ ਨੇ ਰੌਲਾ ਪਾ ਹੀ ਲੈਣਾ, ਉਦੋਂ ਜਾਗ ਜਾਂਗੇ। ਜਿਵੇਂ ਅੱਜ ਹੁਣ ਚਲੋ ਜਦੋਂ ਲੇ ਐਂਡ ਹੋਇਆ ਉਦੋਂ ਆ ਹੀ ਜਾਵਾਂਗੇ, ਆ ਪਹਿਲਾਂ ਅਗਲਿਆਂ ਨੂੰ ਕਰਾ ਲੈਣ ਦੇ, ਓਨਾ ਚਿਰ ਲੰਗਰ ਖਾਂਦੇ ਆ। ਚੱਲ ਨਹੀਂ ਆਪਾਂ, ਚੱਲ ਓਏ ਆਪਾਂ ਆ ਜਾ ਤੁਰੇ ਉਹਨੇ ਇੱਥੇ ਬਾਹਰ ਮੰਡੀ 'ਚ ਜਲੇਬੀ ਖਾ ਕੇ ਆਉਨੇ ਆ। ਓਏ ਮਿੱਠਾ ਅੱਜ ਵੀ ਬਣਿਆ ਕਿਉਂਕਿ ਅੱਜ ਚੌਥਾ ਸੰਡੇ ਹੈ।
ਔਰ ਜਦੋਂ ਇੱਥੇ ਜਦੋਂ ਵੀ ਬਣਦਾ, ਉਦੋਂ ਤੁਹਾਡੇ ਘਰਾਂ ਨੂੰ ਲੈ ਕੇ ਜਾਣ ਨੂੰ ਵੀ ਬਣਦਾ। ਇਸ ਕਰਕੇ ਲੰਗਰ ਤੇ ਆਪਾਂ ਘਰਾਂ 'ਚ ਵੀ ਬਹੁਤ ਖਾਂਦੇ ਆ, ਪਰ ਜਿਹੜਾ ਲੰਗਰ ਇੱਥੇ ਆ ਹੁਣ ਤੁਹਾਡੀ ਚੰਗਾਈ ਦਾ, ਤੁਹਾਡੀ ਬਰਕਤ ਦਾ, ਤੁਹਾਡੀ ਨੌਕਰੀ ਦਾ, ਉਹ ਖੁੰਝ ਜਾਣਾ। ਉਹਨਾਂ ਦਸ ਕੁਆਰੀਆਂ ਨੂੰ ਜ਼ਰੂਰ ਯਾਦ ਰੱਖਣਾ ਕਿ ਉਧਰੋਂ ਤੇ ਲਾੜਾ ਹੋਣ ਵਾਲਾ ਤੇ ਉਧਰੋਂ ਕੀ ਉਹਨਾਂ ਬੇਪਰਵਾਹ ਹੋ ਗਈਆਂ, ਉਹਨਾਂ ਨੇ ਵੈਲਿਊ ਹੀ ਨਹੀਂ ਸਮਝੀ ਲਾੜੇ ਦੀ। ਪਰ ਅਗਲਾ ਆਇਆ, ਆ ਕੇ ਆਪਣਾ ਜਿਹੜੇ ਜਾਗਦੇ ਸੀ, ਜਾਗਦੀਆਂ ਸੀ, ਉਹ ਨਾਲ ਚਲੇ ਗਏ ਤੇ ਬਾਅਦ ਚ ਉੱਠੀਆਂ ਜਦੋਂ ਵੇਖਿਆ, ਕਹਿੰਦੇ ਰੌਲਾ ਰੱਪਾ ਕਿਉਂ ਨਹੀਂ ਹੈਗਾ? ਕਹਿੰਦੇ ਉਹ ਤੇ ਚਲੇ ਗਏ। ਅੱਛਾ, ਕਹਿੰਦੇ ਜਾ ਕੇ ਬੜਾ ਖੜਕਾਇਆ ਖੜਕੋਇਆ। ਬਾਅਦ ਚ ਤੁਸੀਂ ਲੇ ਐਂਡ ਚ, ਲੇ ਐਂਡ ਚ ਕੀ ਹੈ? ਉਦੋਂ ਮੈਂ ਪ੍ਰੇਅਰ ਕਰਨਾ, ਉਹ ਲੇ ਐਂਡ ਚ ਮੈਂ ਬਸ ਹੱਥ ਮਾਰਦਾ ਕਿ ਚੱਲ ਤੇਰਾ ਕੰਮ ਡਨ। ਪਰ ਡਨ ਕਿੰਨਾ ਦਾ? ਜਿਹੜੇ ਆ ਸਮੇਂ ਦੇ ਵਿੱਚ ਬੈਠੇ ਐ, ਉਹਦੇ ਹੋ ਕੇ ਇੱਕ ਮਨ ਹੋ ਕੇ ਬੈਠੇ ਐ ਕਿ ਅੱਜ ਮੈਂ ਆਪਣਾ ਬੱਚਾ ਲੈ ਕੇ ਜਾਣਾ। ਜਦੋਂ ਹੱਥ ਆਉਣਾ ਉਦੋਂ ਚੱਲ ਗਰਭ 'ਚ ਗੁੜ ਗੁੜ ਜੀ ਹੋਣੀ ਹੈ ਤੇ ਕੰਮ ਬਣ ਜਾਣਾ। ਸੇਮ ਇਦਾਂ ਕੀ ਹੋਇਆ ਉਸ ਦਿਨ ਜਦੋਂ ਪਰਮੇਸ਼ਰ ਨੇ ਮੈਨੂੰ ਕਿਹਾ ਕਿ ਪ੍ਰੇਅਰ ਤੂੰ ਕਰ ਆਇਆ, ਹੁਣ ਬੋਲ ਕੇ ਤੁਹਾਡੇ ਗਰਭ 'ਚ ਬੱਚੇ ਆ ਰਹੇ ਆ। ਔਰ ਤੁਸੀਂ ਲਾਈਵ ਸੁਣਿਆ ਉਹ ਦਿਨ ਕਿਵੇਂ ਗਰਭ 'ਚ ਬੱਚੇ ਆਏ ਆ। ਔਰ ਹਾਂ, ਇਹਦੀ ਸੁਣ ਲਓ ਲਾਈਵ। ਅੱਛਾ, ਇਹਦੇ ਗਰਭ ਚ ਆ ਤੂੰ? ਆਹਾ ਹਾ, ਜਾਦੂ ਟੂਣੇ ਦੇ ਦੁਆਰਾ ਚਾਵੇ ਬੇਬੀ ਕਿੰਨੇ ਚਿਰ ਤੋਂ ਨਹੀਂ, ਕਿੰਨੇ ਚਿਰ ਤੋਂ ਨਹੀਂ ਆਉਣ ਦਿੰਦਾ ਹੈ? ਕਿੰਨੇ ਸਾਲ ਦਾ? ਅੱਜ ਪਕੜਿਆ ਗਿਆ ਤੂੰ। ਅੱਜ ਬੇਬੀ ਆ ਰਿਹਾ ਦੇ ਗਰਭ ਦੇ ਅੰਦਰ, ਬੇਬੀ ਆ ਰਿਹਾ, ਬੇਬੀ ਆ ਰਿਹਾ ਦੇ ਗਰਭ ਦੇ ਅੰਦਰ ਹੈ। ਨਹੀਂ, ਕਿਉਂ ਨਹੀਂ? ਕਿੰਨੇ ਕਿੰਨੇ ਚਿਰ ਤੋਂ ਨਹੀਂ ਆਉਣ ਦਿੱਤਾ? ਕਿੰਨੇ ਚਿਰ ਤੋਂ? ਚਾਹੇ बेबी बाहर करता हूं और तुझे रिमूव करता हूं। Free in the name of Jesus. ਔਰ ਰੋਵੋ ਨਾ, ਰੋਵੋ ਨਾ, ਸੁਣੋ। ਹੁਣੇ ਹੁਣੇ ਤੁਸੀਂ ਦੇਖਿਆ, ਮੈਂ ਕਹਿ ਰਿਹਾ ਸੀ ਕਿ ਅਗਰ ਚੈੱਕ ਕਰਨ ਵਾਲਾ ਕੋਈ ਹੋਵੇ ਨਾ, ਚੈੱਕ ਕਰਨ ਵਾਲਾ ਹੋਵੇ ਤੇ ਹੁਣੇ ਚੈੱਕ ਕਰੋਗੇ, ਹੁਣੇ ਕਨਸੀਵ ਹੋਇਆ ਹੋਊਗਾ। ਔਰ ਆ ਕਿੰਨੇ ਸਾਲ ਤੋਂ ਬੱਚਾ ਨਹੀਂ ਹੈਗਾ?
ਦਸ ਸਾਲ ਤੋਂ ਬਾਬਾ ਨਹੀਂ ਹੈਗਾ।
ਦਸ ਸਾਲ ਤੋਂ ਬੱਚਾ ਨਹੀਂ ਹੈਗਾ। ਜਿੱਦਾਂ ਦੁਸ਼ਟ ਆਤਮਾ ਗਈ, ਉਹ ਕਹਿ ਰਹੀ ਸੀ ਕਿ ਨਹੀਂ ਨਹੀਂ, ਤੂੰ ਹੁਣੇ ਬੇਬੀ ਦੇਤਾ, ਹੁਣੇ ਬੇਬੀ ਦੇਤਾ। ਔਰ ਹੁਣੇ ਚੈੱਕ ਹੋਇਆ ਲਿਆ ਕੇ, ਕਿਉਂਕਿ ਐਮਰਜੈਂਸੀ ਟੀਮ ਸ਼ਾਇਦ ਬੈਠੀ ਹੈ, ਡਾਕਟਰਸ ਹੈਗੇ ਉਹਨਾਂ ਦੇ ਵਿੱਚ। ਆ ਲਾਈਨਾਂ ਚੈੱਕ ਕੀਤੀਆਂ, ਤੁਸੀਂ ਸਾਕਸ਼ਾਤ ਦੇ ਸਕਦੇ ਹੋ ਪੂਰੀਆਂ ਲਾਈਨਾਂ।
ਇਹ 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 ਬੇਬੀ ਉਸੇ ਹੀ ਰਾਤ ਇਸ ਬੇਟੀ ਦੇ ਗਰਭ ਚ ਆਇਆ। ਔਰ ਉਸ ਦਿਨ ਆਪਾਂ ਗਵਾਹੀ ਦੇਤੀ ਰਾਤ, ਪਰ ਉਹਦੇ ਬਾਅਦ ਚ ਕਿਉਂ ਨਹੀਂ ਦਿੱਤੀ? ਕਿਉਂਕਿ ਬਹੁਤ ਸਾਰੇ ਇਦਾਂ ਦੇ ਲੋਕ ਹੈਗੇ ਆ ਜਿਹੜੇ ਪ੍ਰਭੂ ਯਿਸੂ ਨੂੰ ਜਾਣਦੇ ਨਹੀਂ, ਪਰ ਉਹਨਾਂ ਨੂੰ ਆਦਤ ਹੈ, ਜਾਣਦੇ ਵੀ ਹੈ ਕਈ, ਪਰ ਆਦਤ ਹੈ ਉਹਨਾਂ ਨੂੰ ਗਲਤ ਬੋਲਣ ਦੀ ਤੇ ਗਲਤ ਕਮੈਂਟ ਕਰਨ ਦੀ। ਕਿਉਂ? ਕਿਉਂਕਿ ਪਰਮੇਸ਼ਵਰ ਪ੍ਰਭੂ ਯਿਸੂ ਕਹਿੰਦੇ ਆ ਕਿ ਜਿਹੜੇ ਇਦਾਂ ਦੇ ਲੋਕ ਆ ਉਹ ਕਿਸੇ ਹੋਰ ਤੁਖਮ ਤੋਂ ਆ, ਭਾਵ ਉਹ ਸ਼ੈਤਾਨੀ ਆ, ਤੇ ਸ਼ੈਤਾਨ ਨੂੰ ਸ਼ੈਤਾਨ ਦੀ ਭਾਸ਼ਾ 'ਚ ਜਵਾਬ ਦੇਣਾ ਉਹਦੇ ਲੋਕਾਂ ਨੂੰ ਸਾਨੂੰ ਆਉਂਦਾ। ਜਿੱਦਾਂ ਕਈ ਲੋਕ ਦੱਸਦੇ ਨਾ ਜੀ ਡਰਾਮਾ ਆ, ਆ ਦੁਸ਼ਟ ਆਤਮਾ ਖੇਲਦੀਆਂ ਵੀਡੀਓ ਪੈਂਦੀਆਂ, ਤੇ ਕਈ ਬੜਾ ਕਹਿੰਦੇ ਜੀ ਇਹ ਪਖੰਡ ਆ। ਓਏ ਤੁਹਾਡਾ ਪਿਓ ਯਿਸੂ ਮਸੀਹ ਪਖੰਡ ਕਰਦਾ ਸੀ? ਆ ਕਈ ਮਸੀਹ ਵੀ ਇਦਾਂ ਦੇ ਆ, ਆਪਣੇ ਆਪ ਨੂੰ ਲੀਡਰ ਕਹਿੰਦੇ ਆ ਉਹ ਮਸੀਹਤ ਦੇ। ਓਏ ਬਾਈਬਲ ਪੜ੍ਹੋ, ਤੁਸੀਂ ਆਪਣੇ ਪਿਓ ਨੂੰ ਹੀ ਗਲਤ ਕਹੀ ਜਾਂਦੇ ਆ। ਤੁਹਾਡੇ ਪਿਓ ਨੇ ਪੰਜ ਹਜ਼ਾਰ ਦਾ ਲਸ਼ਕਰ ਕੱਢਿਆ, ਗਲਤ ਕੀਤਾ ਉਹਨੇ? ਜੇ ਉਸ ਸਮੇਂ ਇੰਟਰਨੈਟ ਹੁੰਦਾ, ਯੂਟਿਊਬ ਫੇਸਬੁੱਕ ਹੁੰਦਾ, ਤੇ ਪ੍ਰਭੂ ਯਿਸੂ ਸਭ ਤੋਂ ਜ਼ਿਆਦਾ ਇਸਤੇਮਾਲ ਕਰਦੇ। ਪ੍ਰਭੂ ਯਿਸੂ ਨੇ ਕਿਹਾ ਸੀ ਜੋ ਤੁਸੀਂ ਅੰਦਰ ਵੜ ਕੇ ਸੁਣੋ, ਉੱਥੇ ਉਹਦਾ ਕਾਹਦੇ ਤੇ ਪ੍ਰਚਾਰ ਕਰਨਾ? ਕਾਹਦੇ ਤੇ? ਕੋਠਿਆਂ ਤੇ ਚੜ੍ਹ ਕੇ ਪ੍ਰਚਾਰ ਕਰਨਾ। ਔਰ ਜਿਹੜਾ ਵੀ ਮਿਲਿਆ ਉਹਨੂੰ ਕਿਹਾ ਜਾ ਕੇ, ਉਹਨੂੰ ਗਿਰਸੇਨੀਆਂ ਦੇ ਦੇਸ਼ ਵਾਲੇ ਨੂੰ ਜਾ ਜਾ ਕੇ ਦਸ ਲੋਕਾਂ ਨੂੰ ਕਿ ਪ੍ਰਭੂ ਨੇ ਤੇਰੇ ਲਈ ਕੀ ਕੀਤੇ ਆ, ਆਪਣੇ ਰਿਸ਼ਤੇਦਾਰਾਂ ਨੂੰ ਕੀ ਦੱਸ ਜਾ ਕੇ, ਤੇਰੇ ਲਈ ਵੱਡੇ ਵੱਡੇ ਕੰਮ ਕੀਤੇ ਆ। ਤੁਹਾਨੂੰ ਕੀ ਲੱਗਦਾ ਚਾਰ ਦਿਨਾਂ ਦਾ ਲਾਜ਼ਰ ਮੁਰਦਾ ਡਰਾਮਾ ਕਰਨ ਲਈ ਜ਼ਿੰਦਾ ਕੀਤਾ ਉਹਨੇ? ਪਹਿਲਾਂ ਚਾਰ ਮਾਰਿਆ ਲਾਜ਼ਰ, ਫਿਰ ਜ਼ਿੰਦਾ ਕੀਤਾ। ਜ਼ਿੰਦਾ ਰੱਖ ਕੇ ਉਹਨੂੰ ਨਾਲ ਲਈ ਫਿਰਦੇ ਰਹੇ ਲੋਕਾਂ 'ਚ ਦੱਸਣ ਲਈ ਕਿ ਯਿਸੂ ਮਸੀਹ ਜੀਵਿਤ ਪਰਮੇਸ਼ਵਰ ਹੈ। ਉਹ ਇਹਨਾਂ ਭੂਤਨੀਆਂ ਤੋਂ, ਦੁਸ਼ਟ ਆਤਮਾਵਾਂ ਤੋਂ ਵੱਡੀਆਂ ਗਵਾਹੀਆਂ ਤੋਂ ਤੇ ਸਾਬਤ ਹੁੰਦਾ ਕਿ ਤੁਹਾਡਾ ਮੇਰਾ ਪਰਮੇਸ਼ਵਰ ਜਿੰਦਾ ਆ। ਨਹੀਂ ਤੇ ਵਿਖਾਓ ਕੋਈ ਹੋਰ ਜਿਹਦੇ ਸਾਹਮਣੇ ਦੁਸ਼ਟ ਆਤਮਾਵਾਂ ਘੁੱਟਨੇ ਟੇਕੇ, ਜਾਂ ਜਿਹਦਾ ਨਾਮ ਕਿਸੇ ਦਾ ਲਵੋ, ਉਹਨੂੰ ਕਹੇ ਫਲਾਣੇ ਨਾਮ 'ਚ ਬਾਹਰ ਆ, ਕਦੀ ਨਹੀਂ ਬਾਹਰ ਆਊਗੀ। ਪਰ ਜਦੋਂ ਯਿਸੂ ਪ੍ਰਭੂ ਦਾ ਨਾਮ ਲਓਗੇ, ਉਹ ਜੋ ਮਰਜ਼ੀ ਹੋਵੇ ਉਹ ਬਾਹਰ ਆਏਗਾ। ਤੇ ਤੇ ਕੰਨ ਫੜ ਕੇ ਦੁਸ਼ਟ ਆਤਮਾਵਾਂ ਜਾਂਦੀਆਂ। ਤੇ ਉਹ ਗਵਾਹੀ ਕਿਉਂ ਪ- ਪਾਉਂਦੇ ਆ ਮੀਡੀਆ ਵਾਲੇ ਕਿ ਪਤਾ ਨਹੀਂ ਕੋਈ ਹੋਰ ਬੰਦਾ ਫਸਿਆ ਹੋਵੇ ਜਿਹਨੂੰ ਦੁਸ਼ਟ ਆਤਮਾ ਤੰਗ ਕਰਦੀ ਹੋਵੇ। ਔਰ ਜਿਹਦੇ ਘਰ ਅੱਗ ਲੱਗੀ ਉਹਨੂੰ ਹੀ ਪੁੱਛੋ ਜਾ ਕੇ। ਗੱਲਾਂ ਕਰਨੀਆਂ ਤੇ ਬਹੁਤ ਸੌਖੀਆਂ, ਪਰ ਆ ਜਾਓ ਕਿਸੇ ਦਿਨ ਤੁਹਾਨੂੰ ਜਿਨ੍ਹਾਂ ਦੇ ਘਰ ਦੁਸ਼ਟ ਆਤਮਾਵਾਂ ਤਾਂਡਵ ਕਰਦੀਆਂ, ਤੁਹਾਨੂੰ ਘੱਲਦਾ ਇੱਕ ਦਿਨ ਉਹਨਾਂ ਦੇ ਘਰ। ਜਿਹੜੇ ਫੇਸਬੁੱਕਾਂ ਤੇ ਪਾਉਂਦੇ ਨਾ ਮੈਸੇਜ ਇਦਾਂ ਦੇ, ਆਪਾਂ ਨੂੰ ਨਹੀਂ ਪਾਉਂਦੇ, ਸਾਰਿਆਂ ਨੂੰ ਕਹਿੰਦੇ ਆ ਉਹ।
ਤੇ ਉਹਨਾਂ ਦੇ ਘਰ ਭੇਜੂੰਗਾ, ਇੱਕ ਰਾਤ ਸੌਂ ਕੇ ਵਿਖਾਇਆ ਜੇ। ਓਏ ਤੇ ਯਿਸੂ ਪ੍ਰਭੂ ਦਾ ਸ਼ੁਕਰਾਨਾ ਕਰੀਏ ਜਿਹੜਾ ਆ ਗਿਆ ਦਇਆ ਕਰਨ ਲਈ, ਨਹੀਂ ਤੇ ਦੁਸ਼ਟ ਆਤਮਾ ਕਿਸੇ ਤੋਂ ਸੂਤਰ ਆਉਂਦੀਆਂ ਸੀ। ਅਠਾਰਾਂ ਸਾਲ ਦੀ ਕੁਬੜੀ ਕੁਬੜੀ ਸੀ, ਅਠੱਤੀਆਂ ਸਾਲਾਂ ਦਾ ਅਧਰੰਗੀ ਉੱਥੇ ਬੈਠਾ। ਦੁਸ਼ਟ ਆਤਮਾ ਮਰੀਅਮ ਮਗਦਲੀਨਾ ਚੋਂ ਕਿੰਨੇ ਭੂਤ ਨਿਕਲੇ। ਓਏ ਭਰਿਆ ਪਿਆ ਇਤਿਹਾਸ, ਇਹ ਤੇ ਥੋੜੇ ਜਿਹਾ ਲਿਖਿਆ, ਪਤਾ ਨਹੀਂ ਕਿੰਨੇ ਹਜ਼ਾਰਾਂ ਨਾਲ ਦੁਸ਼ਟ ਆਤਮਾਵਾਂ ਪ੍ਰਭੂ ਯਿਸੂ ਮਸੀਹ ਜੀ ਨੇ ਕੱਢੀਆਂ ਤੇ ਅੱਜ ਵੀ ਨਿਕਲਣੀਆਂ ਆ, ਨਿਕਲਣੀਆਂ ਰਹਿਣੀਆਂ। ਇਸ ਲਈ ਇਹ ਉਹਨਾਂ ਨੂੰ ਥੋੜਾ ਦੱਸਣ ਲਈ ਆ ਕਿ ਇਹਨਾਂ ਦਾ ਨੰਬਰ ਵੀ ਦੇ ਦਿਓ ਗਵਾਹੀ ਵਾਲੇ ਦਾ। ਕਿੰਨੇ ਚਿਰ ਤੋਂ ਬੇਟੇ ਤੁਹਾਡੇ ਬੱਚਾ ਨਹੀਂ ਸੀ?
ਦਸ ਸਾਲ ਤੋਂ ਪਾਪਾ ਨਹੀਂ।
ਉੱਚੀ ਬੋਲੋ, ਮੈਨੂੰ ਆਦਤ ਹੈ ਚੰਗੀ ਤਰ੍ਹਾਂ ਗਵਾਹੀ ਲੈਣ ਦੀ। ਮਾਈਕ ਦੂਜਾ ਦਿਓ ਕੋਰਡਲੈਸ, ਔਰ ਜਿੰਨੇ ਗਵਾਹੀ ਦੇਣ ਆਉਣੀ ਆ ਉਹ ਤਿਆਰੀ ਨਾਲ ਆਵੇ, ਕਿਉਂਕਿ ਦੁਨੀਆ ਬਹੁਤ ਪਈ ਆ ਗਵਾਹੀ ਦੇਣ ਦੇ ਲਈ। ਤੁਹਾਨੂੰ ਕਰੋੜਾਂ ਲੋਕਾਂ ਚੋਂ ਚੁਣਿਆ ਤੇ ਇੱਥੇ ਆ ਕੇ ਤੁਸੀਂ ਯੂੰ ਯੂੰ ਕਰਕੇ ਗਵਾਹੀ ਨੂੰ ਡੰਡ ਲਾ ਦਿੰਦੇ ਆ। ਉਹਦਾ ਨਾਮ ਉੱਚਾ ਕਰਨ ਲਈ ਤਿਆਰੀ ਨਾਲ ਆਉਣਾ ਕਿ ਯਿਸੂ ਮਸੀਹ ਪ੍ਰਭੂ ਨੇ ਮੇਰੇ ਤੇ ਦਇਆ ਕੀਤੀ ਹੈ, ਮੈਂ ਦੁਨੀਆ ਘੁੰਮ ਲਈ ਸੀ। ਇਹ ਦੱਸਣਾ ਲੋਕਾਂ ਨੂੰ, ਫੇਰ ਤੁਹਾਡੇ ਅੰਦਰ ਵਾਸ ਕਰੂਗਾ ਉਹ, ਤੇ ਫਿਰ ਤੁਹਾਡੇ ਘਰਾਂ 'ਚ ਲਹਿਰਾਂ ਬਹਿਰਾਂ। ਓਏ ਪੈਸਾ ਮੁੱਕੂਗਾ ਨਹੀਂ ਕਦੇ, ਦੁੱਖ ਹੋਣਗੇ ਨਹੀਂ ਕਦੇ, ਸ਼ੈਤਾਨ ਤੁਹਾਡੀਆਂ ਜੂਆਂ ਨਹੀਂ ਲੰਘੂਗਾ।
ਆਮੇਨ। ਆਮੇਨ। ਆਮੇਨ।
ਪਰ ਜਦੋਂ ਉਹਨੂੰ ਪਤਾ ਕਿ ਜਦੋਂ ਇਹ ਗਵਾਹੀ ਦੇਣ ਗਿਆ ਉਦੋਂ ਤਾਂ ਮੈਂ ਇਹਨੂੰ ਬੋਲਣ ਨਹੀਂ ਦੇਣਾ, ਤੇ ਫਿਰ ਕਹਿੰਦੇ ਮੈਂ ਉੱਥੇ ਤਾਂ ਠੀਕ ਰਹਿਣਾ, ਘਰੇ ਜਾ ਕੇ ਪਤਾ ਨਹੀਂ ਕੀ ਹੁੰਦਾ। ਘਰੇ ਤੇ ਹੋਣਾ ਹੀ ਆ, ਜਦੋਂ ਇੱਥੇ ਬੋਲਿਆ ਨਹੀਂ, ਇੱਥੇ ਤੇ ਮੇਰੇ ਸ਼ਬਦਾਂ ਨਾਲ ਠੀਕ ਆ, ਪਰ ਜਿਹੜੇ ਬੋਲ ਰਹੇ ਆ ਮੈਂ ਇੱਕ ਮਨ ਆ, ਇੱਕ ਜੁੱਟ ਆ, ਤੇ ਪਰਮੇਸ਼ਵਰ ਮੇਰੇ 'ਚ ਵਾਸ ਕਰ ਚੁੱਕੇ ਆ। ਆ ਇੱਕ ਬੇਟੀ you Australia ਤੋਂ ਉਹਦੀ ਗਵਾਹੀ ਅੱਜ ਇਹਨਾਂ ਨੇ ਦਿੱਤੀ ਹੈ। ਉਹਨੂੰ ਦੁਸ਼ਟ ਆਤਮਾ ਦਬਾਉਂਦਾ ਸੀ, ਦੁਸ਼ਟ ਆਤਮਾ ਦਬਾਉਂਦਾ ਸੀ। ਆਸਟ੍ਰੇਲੀਆ ਦਾ ਵੀਜ਼ਾ ਲੱਗਾ, ਗਵਾਹੀ ਦੇਣ ਵਾਲਿਆਂ ਨੂੰ, ਕਿਉਂਕਿ ਇਹ ਵੀ ਵਿਚਾਰੇ ਜੋ ਅਗਲਾ ਦੱਸਦਾ ਉਦਾਂ ਦੱਸ ਦਿੰਦੇ, ਪਰ ਅਸਲ ਕਹਾਣੀ ਮੈਨੂੰ ਪਤਾ। ਉਹ you Australia ਜਾਣਾ ਸੀ ਉਹਨੇ, ਉਹਦੇ ਬੈਂਡ ਆਏ, ਵੀਜ਼ਾ ਆਇਆ, ਕੰਡੀਸ਼ਨ ਨਹੀਂ ਸੀ ਇਦਾਂ ਦੀ, ਪਰ ਚਲੇ ਗਏ ਬਾਹਰ। ਵਾਅਦਾ ਕੀ ਕੀਤਾ ਸੀ ਕਿ ਮੈਂ ਜਾਂਦਿਆਂ ਜਿਹੜੀ ਸੈਲਰੀ ਮੈਨੂੰ ਮਿਲਣੀ ਹੈ, ਮੈਂ ਪਰਮੇਸ਼ਵਰ ਦੇ ਮਿਸ਼ਨ ਦਾ ਹਿੱਸਾ, ਮੈਂ ਜਾਂਦੇ ਭਵਨ ਨੂੰ ਭੇਜਣੀ ਹੈ। ਪਰ ਹੋਇਆ ਕੀ, ਉਹ ਜਾਂਦੇ ਹੀ ਜਾ ਕੇ ਆਪਦੇ ਪਹਿਲਾਂ ਘਰ ਦੇ ਯਾਦ, ਖਰਚੇ ਯਾਦ, ਕਿ ਆਪਾਂ ਇਹ ਤੋਂ ਪੈਸੇ ਫੜ ਕੇ ਲੈ ਕੇ ਆਏ ਆ, ਰੱਬ ਦਾ ਚੇਤਾ ਹੀ ਭੁੱਲ ਗਿਆ, ਤੇ ਮੈਂ ਕਿਹੜਾ ਲੈਣਾ ਸੈਲਰੀਆਂ, ਮੈਨੂੰ ਮੈਨੂੰ ਤਾਂ ਚੇਤਾ ਹੀ ਨਹੀਂ, ਨਾ ਹੀ ਮੈਂ ਕਹਿਣਾ ਕਿਸੇ ਨੂੰ। ਪਰ ਜਦੋਂ ਦੁਸ਼ਟ ਆਤਮਾ ਨੇ ਤੰਗ ਕਰਨਾ ਸ਼ੁਰੂ ਕੀਤਾ, ਪ੍ਰੇਅਰ ਇਧਰੋਂ ਕਰੀਏ ਠੀਕ ਹੋ ਜਾ ਕਰੇ, ਬਾਅਦ ਚ ਫੇਰ ਉਦਾਂ। ਔਰ ਆਖਿਰ ਤੇ ਆ ਜਿਹੜੇ ਸ਼ਬਦ ਮੈਂ ਤੁਹਾਨੂੰ ਦਿੱਤੇ, ਉਹ ਬੇਟੀ ਨੂੰ ਕਿਹਾ, ਬੇਟੇ ਤੂੰ ਇਕਰਾਰ ਕਰ ਕਿ ਮੈਂ ਤੁਹਾਡੇ ਨਾਲ ਤੇ ਤੁਹਾਡੇ ਅਗੂਏ ਦੇ ਨਾਲ ਪਰਮੇਸ਼ਵਰ ਇੱਕ ਮਨ ਆ।
ਤੇ ਅੱਜ ਮੇਰੇ 'ਚ ਵਾਸ ਕਰੋ। ਸ਼ਬਦ ਬੋਲੇ, ਉਸ ਤੋਂ ਬਾਅਦ ਉਹ ਦੁਸ਼ਟ ਆਤਮਾ ਆਈ ਨਹੀਂ ਦੁਬਾਰਾ। ਔਰ ਉਹਨੂੰ ਯਾਦ ਆਇਆ ਤੇ ਮੈਨੂੰ ਮੈਸੇਜ ਪਾਇਆ ਕਿ ਪਾਪਾ ਜੀ, ਇੱਕ ਬਹੁਤ ਵੱਡੀ ਗਲਤੀ ਮੇਰੇ ਤੋਂ ਹੋਈ ਹੈ। ਮੈਂ ਕਿਹਾ, ਇੰਨੀ ਗਲਤੀ ਕਿਹੜੀ ਕਰ ਲਈ? ਅੱਜ ਤਾਂ ਹਾਲੇ ਥੋੜੇ ਦਿਨ, ਮਹੀਨਾ ਹੋ ਗਿਆ ਗਈ ਨੂੰ। ਕਹਿੰਦੇ ਜੀ, ਉਹ ਸੈਲਰੀ ਸੀ ਤੇ ਉਹ ਮੈਂ ਭਵਨ ਭੇਜਣੀ ਸੀ ਤੇ ਉਹ ਮੈਂ ਹੀ ਵਰਤ ਲਈ ਹੈ ਜੀ। ਮੈਂ ਕਿਹਾ, ਫਿਰ ਕੀ, ਆਪਣਾ ਬਾਪ ਆ, ਉਹ ਕਿਹੜਾ ਨਾਰਾਜ਼ ਹੋ ਜਾਣਾ ਉਹਨੇ। ਕਹਿੰਦੀ ਨਹੀਂ, ਪਰ ਜਦੋਂ ਮੈਂ ਸ਼ਬਦ ਬੋਲੇ ਨਾ, ਮੇਰੇ ਕੰਨ 'ਚ ਆਵਾਜ਼ ਆਈ ਏ।